ਇੱਕ ਵਾਰ ਮਹਾਤਮਾ ਬੁੱਧ ਆਪਣੀ ਯਾਤਰਾ ਦੌਰਾਨ ਕੁਝ ਦਿਨਾਂ ਲਈ ਇੱਕ ਪਿੰਡ ਵਿੱਚ ਰੁਕੇ। ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਕੋਈ ਮਹਾਂਪੁਰਖ ਉਹਨਾਂ ਦੇ ਪਿੰਡ ਦੇ ਬਾਹਰ-ਬਾਹਰ ਆ ਕੇ ਠਹਿਰੇ ਹਨ, ਤਾਂ ਲੋਕ ਉਹਨਾਂ ਕੋਲੋਂ ਆਸ਼ੀਰਵਾਦ ਲੈਣ ਵਾਸਤੇ ਆਉਣ ਲੱਗੇ। ਇੱਕ ਦਿਨ ਇੱਕ ਔਰਤ ਉੱਥੇ ਆਈ ਅਤੇ ਉਸਨੇ ਮਹਾਤਮਾ ਬੁੱਧ ਨੂੰ ਬੇਨਤੀ ਕੀਤੀ ਕਿ ਰਾਤ ਦਾ ਭੋਜਨ ਉਹ ਉਸ ਦੇ ਘਰ ਕਰਨ। ਮਹਾਤਮਾ ਨੇ ਉਸ ਦਾ ਸੱਦਾ ਸਵੀਕਾਰ ਕਰ ਲਿਆ। ਜਦੋਂ ਇਸ ਗੱਲ ਦਾ ਪਿੰਡ ਵਾਲਿਆਂ ਨੂੰ ਪਤਾ ਲੱਗਾ ਤਾਂ ਉਹ ਪਿੰਡ ਦੇ ਮੁਖੀ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਮਹਾਤਮਾ ਪਾਸ ਆਏ ਅਤੇ ਬੇਨਤੀ ਕੀਤੀ, ਮਹਾਤਮਾ ਜੀ, ਤੁਹਾਨੂੰ ਉਸ ਔਰਤ ਦੇ ਘਰ ਖਾਣਾ ਨਹੀਂ ਖਾਣਾ ਚਾਹੀਦਾ, ਉਹ ਔਰਤ ਬਦ ਕਿਰਦਾਰ ਹੈ। ਮਹਾਤਮਾ ਕਹਿਣ ਲੱਗੇ, ਅੱਛਾ, ਫਿਰ ਤਾਂ ਮੈਨੂੰ ਪਿੰਡ ਦੇ ਕਿਸੇ ਵੀ ਘਰ ਵਿੱਚ ਨਹੀਂ ਜਾਣਾ ਚਾਹੀਦਾ। ਪਿੰਡ ਵਾਲਿਆਂ ਹੈਰਾਨ ਹੋ ਕੇ ਪੁੱਛਿਆ, ਕਿਉਂ, ਸਾਡੇ ਘਰਾਂ ਵਿੱਚ ਤਾਂ ਕੋਈ ਖਰਾਬੀ ਨਹੀਂ ਹੈ? ਮਹਾਤਮਾ ਨੇ ਕਿਹਾ, ਤੁਸੀਂ ਕਹਿੰਦੇ ਹੋ ਕਿ ਇਹ ਔਰਤ ਬਦ ਕਿਰਦਾਰ ਹੈ, ਮੈਂ ਕਹਿੰਦਾ ਹਾਂ ਇਹ ਔਰਤ ਇਕੱਲੀ ਕਿਵੇਂ ਬਦ ਕਿਰਦਾਰ ਹੋ ਸਕਦੀ ਹੈ ਜਿੰਨਾ ਚਿਰ ਤੱਕ ਤੁਹਾਡੇ ਪਿੰਡ ਦੇ ਮਰਦ ਬਦ ਕਿਰਦਾਰ ਨਾ ਹੋਣ। ਇਹ ਸੁਣ ਕੇ ਪਿੰਡ ਵਾਲੇ ਬਹੁਤ ਸ਼ਰਮਿੰਦੇ ਹੋਏ। ਉਹਨਾਂ ਮਹਾਤਮਾ ਕੋਲੋਂ ਮਾਫੀ ਮੰਗੀ ਅਤੇ ਮਹਾਤਮਾ ਨੇ ਬੜੇ ਆਦਰ ਸਤਿਕਾਰ ਨਾਲ ਰਾਤ ਦਾ ਭੋਜਨ ਉਸ ਔਰਤ ਦੇ ਘਰ ਕੀਤਾ। ਪੂਰਨ ਭਗਤ ਦਾ ਕਿੱਸਾ ਜਦੋਂ ਪਹਿਲੀ ਵਾਰ ਲਿਖਿਆ ਗਿਆ ਸੀ ਤਾਂ ਉਸ ਵਿੱਚ ਪੂਰਨ ਦੀ ਮਤਰੇਈ ਮਾਂ ਲੂਣਾ ਨੂੰ ਇੱਕ ਬਦਚਲਨ ਔਰਤ ਹੀ ਦੱਸਿਆ ਗਿਆ ਸੀ, ਪਰ ਜਦੋਂ ਉਸੇ ਕਿੱਸੇ ਨੂੰ ਪੰਜਾਬੀ ਦੇ ਮਹਾਨ ਸ਼ਾਇਰ ਸ਼ਿਵ ਕੁਮਾਰ ਬਟਾਲਵੀ ਨੇ ਲੂਣਾ ਦੀ ਨਜ਼ਰ ਤੋਂ ਲਿਖਿਆ ਤਾਂ ਉਸੇ ਲੂਣਾ ਲਈ ਲੋਕਾਂ ਦੇ ਦਿਲਾਂ ਵਿੱਚ ਹਮਦਰਦੀ ਪੈਦਾ ਹੋ ਗਈ ਸੀ। ਅਸੀਂ ਅਕਸਰ ਦੂਸਰਿਆਂ ਦੇ ਵਰਤੋਂ ਵਿਹਾਰ, ਚਾਲ ਢਾਲ, ਰੰਗ ਰੂਪ, ਪਹਿਰਾਵੇ ਅਤੇ ਗੱਲ ਕਰਨ ਦੇ ਢੰਗ ਤੋਂ ਅੰਦਾਜ਼ਾ ਲਾ ਕੇ ਉਹਨਾਂ ਵਿੱਚ ਨੁਕਸ ਕੱਢਣੇ ਸ਼ੁਰੂ ਕਰ ਦਿੰਦੇ ਹਾਂ। ਅਸੀਂ ਕਈ ਵਾਰ ਸੋਚਦੇ ਹਾਂ ਕਿ ਦੂਸਰੇ ਲੋਕ ਇਦਾਂ ਕਿਉਂ ਕਰ ਰਹੇ ਹਨ। ਅਸੀਂ ਕੇਵਲ ਸੋਚਦੇ ਹਾਂ, ਕਦੇ ਇਸ ਕਿਉਂ ਦਾ ਉੱਤਰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ। ਅਸਲ ਵਿੱਚ ਸਾਡੇ ਕਿਉਂ ਦਾ ਅਰਥ ਇਹ ਹੁੰਦਾ ਹੈ ਕਿ ਉਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਸਾਨੂੰ ਲੱਗਦਾ ਹੈ ਕਿ ਅਸੀਂ ਸਭ ਕੁਝ ਜਾਣਦੇ ਹਾਂ ਤੇ ਦੁਨੀਆ ਦਾ ਹਰ ਝਗੜਾ ਇਸੇ ਜਾਣਕਾਰੀ ਤੋਂ ਹੀ ਸ਼ੁਰੂ ਹੁੰਦਾ ਹੈ। ਸਾਡੀ ਹਰ ਪਰੇਸ਼ਾਨੀ ਦਾ ਕਾਰਨ ਵੀ ਸਾਡੀ ਇਹੋ ਸੋਚ ਹੈ ਕਿ ਸਾਨੂੰ ਸਭ ਕੁਝ ਪਤਾ ਹੈ, ਜਦ ਕਿ ਸਾਡੀ ਜਾਣਕਾਰੀ ਬਹੁਤ ਹੀ ਸੀਮਤ ਹੈ। ਇੱਕ ਕਹਾਵਤ ਹੈ ਕਿ ਜਿਲਦ ਵੇਖ ਕੇ ਇਹ ਅੰਦਾਜ਼ਾ ਨਾ ਲਾਓ ਕਿ ਉਸ ਕਿਤਾਬ ਵਿੱਚ ਕੀ ਲਿਖਿਆ ਹੈ। ਪਰ ਅਸੀਂ ਅਕਸਰ ਜਾਣੇ ਅਣਜਾਣੇ ਆਪਣੇ ਰੋਜ਼ਾਨਾ ਜੀਵਨ ਵਿੱਚ ਇਹੋ ਕੁਝ ਕਰ ਰਹੇ ਹਾਂ ਅਤੇ ਇਸ ਦੇ ਫਲ ਰੂਪ ਜਾਂ ਤਾਂ ਅਸੀਂ ਕਿਸੇ ਨਾ ਕਿਸੇ ਝਗੜੇ ਦਾ ਸ਼ਿਕਾਰ ਹੋ ਰਹੇ ਹਾਂ ਤੇ ਜਾਂ ਕਿਸੇ ਨਾ ਕਿਸੇ ਪਰੇਸ਼ਾਨੀ ਦਾ। ਅਸੀਂ ਬੜੀ ਆਸਾਨੀ ਨਾਲ ਅਜਿਹੇ ਝਗੜਿਆਂ ਅਤੇ ਪਰੇਸ਼ਾਨੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ। ਮੈਂ ਤੁਹਾਨੂੰ ਇੱਕ ਸੌਖਾ ਜਿਹਾ ਢੰਗ ਦੱਸਦਾ ਹਾਂ।
ਅਸੀਂ ਖੁਦ ਤਾਂ ਆਪਣੇ ਨਾਲ ਹੋਏ ਛੋਟੇ ਤੋਂ ਛੋਟੇ ਦੁਰਵਿਵਹਾਰ ਨੂੰ ਵੀ ਸਾਰੀ ਉਮਰ ਨਹੀਂ ਭੁੱਲਦੇ, ਪਰ ਦੂਸਰੇ ਕੋਲੋਂ ਅਸੀਂ ਆਸ ਰੱਖਦੇ ਹਾਂ ਕਿ ਉਹ ਆਪਣੇ ਨਾਲ ਹੋਏ ਵੱਡੇ ਤੋਂ ਵੱਡੇ ਅਨਿਆਂ ਨੂੰ ਵੀ ਭੁਲਾ ਦੇਵੇ। ਸੋ ਸਭ ਤੋਂ ਪਹਿਲਾਂ ਤਾਂ ਇਹ ਜਾਣਨ ਦੀ ਕੋਸ਼ਿਸ਼ ਕਰੋ ਕਿ ਜਿਸ ਨੂੰ ਤੁਸੀਂ ਮਾੜਾ ਸਮਝ ਰਹੇ ਹੋ, ਕੀ ਉਹ ਵਾਕਿਆ ਹੀ ਮਾੜਾ ਹੈ? ਤੇ ਜੇ ਇਹ ਗੱਲ ਸਹੀ ਹੈ ਤਾਂ ਫਿਰ ਇਹ ਜਾਣਨ ਦੀ ਕੋਸ਼ਿਸ਼ ਕਰੋ ਕਿ ਉਸ ਦਾ ਪਿਛੋਕੜ ਕੀ ਹੈ। ਆਪਣੇ ਆਪ ਨੂੰ ਉਹਦੇ ਹਾਲਾਤਾਂ ਵਿੱਚ ਰੱਖ ਕੇ ਸੋਚਣ ਦੀ ਕੋਸ਼ਿਸ਼ ਕਰੋ। ਜਦੋਂ ਦੂਸਰੇ ਬੰਦੇ ਦੇ ਵਿਹਾਰ ਦਾ ਪਿਛੋਕੜ ਤੁਹਾਨੂੰ ਸਮਝ ਵਿੱਚ ਆ ਜਾਵੇ ਤਾਂ ਫਿਰ ਉਸ ਨੂੰ ਬਦਲਣ ਦੀ ਕੋਸ਼ਿਸ਼ ਕੀਤੇ ਬਿਨਾਂ ਹੀ ਜਿਸ ਤਰ੍ਹਾਂ ਦਾ ਵੀ ਉਹ ਹੈ ਉਸੇ ਤਰ੍ਹਾਂ ਦਾ ਕਬੂਲ ਕਰ ਲਵੋ। ਜੇ ਕਿਸੇ ਦੇ ਮਾੜੇ ਹੋਣ ਦਾ ਕਾਰਨ ਨਾ ਵੀ ਸਮਝ ਵਿੱਚ ਆਵੇ ਤਾਂ ਵੀ ਯਕੀਨ ਕਰੋ ਉਸ ਨਾਲ ਜ਼ਰੂਰ ਪਿਛੋਕੜ ਵਿੱਚ ਕਦੇ ਨਾ ਕਦੇ ਅਨਿਆਂ ਹੋਇਆ ਹੈ। ਇਸੇ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਉਸ ਨੂੰ ਨਫ਼ਰਤ ਕਰਨ ਦੀ ਬਜਾਏ ਉਸ ਨਾਲ ਹਮਦਰਦੀ ਵਿਖਾਓ। ਨਫ਼ਰਤ ਨਾਲ ਤੁਸੀਂ ਇੱਕ ਛੋਟੇ ਜਿਹੇ ਬੱਚੇ ਨੂੰ ਵੀ ਨਹੀਂ ਸੁਧਾਰ ਸਕਦੇ, ਪਰ ਪਿਆਰ ਅਤੇ ਹਮਦਰਦੀ ਨਾਲ ਖੂੰਖਾਰ ਅਪਰਾਧੀ ਨੂੰ ਵੀ ਸੁਧਾਰ ਸਕਦੇ ਹੋ। ਯਕੀਨ ਕਰੋ, ਤੁਹਾਡੀ ਹਮਦਰਦੀ ਜਾਂ ਪਿਆਰ ਨਾਲ ਕੋਈ ਸੁਧਰੇ ਭਾਵੇਂ ਨਾ, ਪਰ ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਤੁਸੀਂ ਖੁਦ ਮਾਨਸਿਕ ਪਰੇਸ਼ਾਨੀਆਂ ਦੇ ਸ਼ਿਕਾਰ ਹੋਣ ਤੋਂ ਬਚੇ ਰਹੋਗੇ।